ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਏਸ਼ੀਆ ਦੇ ਸਭ ਤੋਂ ਵੱਡੇ ਜਿਹੜਾ ਉਹਨਾਂ ਦਾ ਜਨਮ ਹੋਇਆ ਸੀਗਾ, ਉਹ ਤਕਰੀਬਨ ਅਫਗਾਨਿਸਤਾਨ ਵਾਲੇ ਖੇਤਰ ਵਿੱਚ ਹੋਇਆ। 1035 ਕਿਲੋ ਦੀ ਦੇਗ ਪੱਕਤੀ ਹੈ ਇਸਮੇਂ। ਮੇਰੇ ਪਿੱਛੇ ਦਾ ਨਜ਼ਾਰਾ ਦੇਖੋ ਬਸ ਤੁਸੀਂ, ਬਸ ਹੋਰ ਕੁਝ ਨਹੀਂ ਦੇਖਣਾ ਹੈ।
ਸਮਾਂ ਹੋ ਚੁੱਕਿਆ ਜੀ ਸਵੇਰ ਦੇ 6:45 ਤੇ ਸਾਈਕਲ ਰੈਡੀ ਨੇ ਤੇ ਕਮਰਾ ਆਪਾਂ ਕਰਤਾ ਖਾਲੀ। ਤੇ ਤਰੀਕ ਹੈਗੀ ਹੈ 6 ਨਵੰਬਰ 2025 ਤੇ ਗੁਰਦੁਆਰਾ ਸਾਹਿਬ ਦੀ ਇਹ ਧਰਮਸ਼ਾਲਾ, ਜਿਹਨੂੰ ਸਰਾਂ ਕਹਿ ਦਿੰਦੇ ਹਾਂ ਆਪਾਂ, ਰਾਤ ਲੰਗਰ ਪਾਣੀ ਵੀ ਇੱਥੇ ਹੀ ਸੀ। ਤੇ ਆਪਾਂ ਰੈਡੀ ਹਾਂ ਜੀ। ਆਪਾਂ ਹੁਣ ਸਭ ਤੋਂ ਪਹਿਲਾਂ ਇੱਥੇ ਦਰਸ਼ਨ ਮੇਲਾ ਕਰਕੇ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਜਿਹੜੀ ਅਜਮੇਰ ਸ਼ਰੀਫ ਦੀ ਦਰਗਾਹ, ਉੱਥੇ ਜਾਵਾਂਗੇ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਕ ਨਵੀਂ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਕਮਰੇ ਵਿੱਚੋਂ ਔਰ ਧਰਮਸ਼ਾਲਾ ਗੁਰਦੁਆਰਾ ਸਾਹਿਬ ਦੀ, ਉੱਥੋਂ ਆਪਾਂ ਆ ਗਏ ਜੀ ਇੱਧਰ, ਚਾਹ ਚੂ ਪੀਤੀ ਤੇ ਆਪਾਂ ਆ ਗਏ ਜੀ ਜਿਹੜੀ ਅਜਮੇਰ ਦੀ ਸ਼ਰੀਫ ਦਰਗਾਹ ਵਾ, ਉੱਥੇ ਆ ਗਏ ਆ ਤੇ ਉਹ ਦੇਖਦੇ ਆ ਉੱਥੇ। ਪਹਿਲੀ ਵਾਰੀ ਆਇਆ ਇੱਥੇ ਆਪਾਂ ਤੇ ਨਾਲੇ ਤੁਹਾਨੂੰ ਜਾਣਕਾਰੀ ਸਾਂਝੀ ਸਾਰੀ ਕਰਾਂਗੇ ਆਪਾਂ। ਤੇ ਉਸ ਤੋਂ ਬਾਅਦ ਆਪਾਂ ਜੈਪੁਰ ਵਾਲਾ ਰੋਡ ਜਾਣਾ ਤੇ ਅੱਗੇ ਕਿੱਥੇ ਟਿਕਾਣਾ ਮਿਲਦਾ ਆਪਾਂ ਫਿਰ ਹਜੇ ਕੋਈ ਪਤਾ ਨਹੀਂ, ਉਹ ਮੈਪ ਮੂਪ ਲਾ ਕੇ ਦੇਖਾਂਗੇ ਤੇ ਜਿੱਥੇ ਰਿਹਾਇਸ਼ ਮਿਲੀ। ਵੀਡੀਓ ਨਾਲ ਬਣੇ ਰਹੋ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਸਫ਼ਰ ਨਾਲ ਜੁੜੇ ਰਹੋ। ਇਹ ਦਰਗਾਹ ਵਾ ਜੀ, ਜਿਹੜੀ ਅਜਮੇਰ ਸ਼ਰੀਫ ਦੀ ਆਪਾਂ ਕਹਿੰਦੇ ਆ ਦਰਗਾਹ ਵਾ ਨਾ ਸਭ ਤੋਂ ਵੱਡੀ, ਇਹ ਵਾਲੀ ਆ। ਤੇ ਆਪਾਂ ਐਂਟਰੀ ਕਰਦੇ ਆ, ਆਪਾਂ 1 ਘੰਟੇ ਦੇ ਵਿੱਚ ਮੁੜਨਾ। ਇਕੱਠ ਬਹੁਤ ਜ਼ਿਆਦਾ ਇਕੱਠ ਆ। ਇਹ ਆਪਾਂ ਨਾ ਦਰਗਾਹ ਦੇ ਅੰਦਰ ਆ ਕੇ ਬੈਗ ਉੱਥੇ ਰੱਖਤਾ ਆਪਾਂ, ਪਰ ਉਹ ਕਹਿੰਦੇ ਪ੍ਰਸ਼ਾਦ ਲੈਣਾ ਜ਼ਰੂਰੀ ਆ ਵੀ ਫੇਰ ਤੁਹਾਡੇ ਬੈਗ ਰੱਖਾਂਗੇ, ਜੁੱਤੀਆਂ ਅਸੀਂ। ਤੇ ਪ੍ਰਸ਼ਾਦ ਅਸੀਂ ਇੱਕ ਫਿਰ ਸਾਂਝੇ ਲੈ ਲਿਆ ਸੀਗਾ। ਤੇ ਇੱਧਰ ਦਰਗਾਹ ਜੀ, ਅੱਗੇ ਜਾ ਕੇ ਜਿਹੜੀ ਆਪਣੇ ਦਰਗਾਹ ਸ਼ਰੀਫ ਅਜਮੇਰ ਦੀ, ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਅੰਦਰ ਵੀਡੀਓ ਨਹੀਂ ਬਣਾਉਣ ਦਿੰਦੇ, ਜਿੱਥੇ ਤੱਕ ਆਪਾਂ ਤੋਂ ਬਣੂਗੀ ਉੱਥੇ ਤੱਕ ਆਪਾਂ ਬਣਾਵਾਂਗੇ ਵੀਡੀਓ ਜਿਹੜੀ। ਇਹ ਮੇਰੇ ਪਿੱਛੇ ਆ ਸਾਹਮਣੇ, ਸੌਰੀ, ਮੇਰੇ ਨਾ ਵਜ਼ੂ ਬਣਾਇਆ, ਜਿੱਥੇ ਨਮਾਜ਼ ਪੜ੍ਹਨ ਤੋਂ ਪਹਿਲਾਂ ਜਾਂ ਮੱਥਾ ਟੇਕਣ ਤੋਂ ਪਹਿਲਾਂ ਹੱਥ ਪੈਰ ਸੁੱਚੇ ਕੀਤੇ ਜਾਂਦੇ ਨੇ ਇੱਥੇ। ਇਹਨੂੰ ਵਜ਼ੂ ਕਹਿੰਦੇ ਆ ਜੀ। ਤੁਹਾਨੂੰ ਜਾਮਾ ਮਸਜਿਦ ਆਪਾਂ ਦਿੱਲੀ ਵੀ ਦਿਖਾਇਆ ਸੀਗਾ। ਦੁਕਾਨਾਂ ਅੰਦਰ ਵੀ ਬਣੀਆਂ ਹੋਈਆਂ ਨੇ ਕਾਫੀ ਸਾਰੀਆਂ।
ਆਪਾਂ ਜੀ ਅੱਜ ਆਏ ਸੀਗੇ ਅਜਮੇਰ ਸ਼ਰੀਫ ਜਿਹੜੀ ਦਰਗਾਹ ਵਾ ਉੱਥੇ, ਤੇ ਇਹਨੂੰ ਜਿਹੜਾ ਵਾ ਜਿਹੜਾ ਮੇਨ ਸੂਫੀ ਦਾ ਕੇਂਦਰ ਮੰਨਿਆ ਜਾਂਦਾ ਮੁਸਲਿਮ ਭਾਈਚਾਰੇ ਵਿੱਚ। ਸੂਫੀ ਸੰਤ ਸੀਗੇ ਜੀ ਖਵਾਜਾ, ਤੇ ਉਹ ਤਕਰੀਬਨ ਜਿਹੜਾ ਉਹਨਾਂ ਦਾ ਜਨਮ ਹੋਇਆ ਸੀਗਾ ਉਹ ਤਕਰੀਬਨ ਅਫਗਾਨਿਸਤਾਨ ਵਾਲੇ ਖੇਤਰ ਵਿੱਚ ਹੋਇਆ ਸੀਗਾ ਤੇ 1141 ਵਿੱਚ, ਤੇ ਤਕਰੀਬਨ 1190 ਦੇ ਕਰੀਬ ਉਹ ਜਿਹੜਾ ਇੱਥੇ ਅਜਮੇਰ ਆਏ ਸੀਗੇ। ਤੇ ਉਹਨਾਂ ਦਾ ਇਹੀ ਸੰਦੇਸ਼ ਸੀਗਾ ਸਾਰੇ ਲੋਕਾਂ ਨੂੰ ਵੀ ਜਿਹੜਾ ਨਫ਼ਰਤ ਉਹ ਤੋਂ ਦੂਰ ਰਵੋ, ਸਭ ਨੂੰ ਪਿਆਰ ਕਰੋ ਤੇ ਹਰ ਜਿਹੜਾ ਇਨਸਾਨ ਆ ਉਹਦੇ ਵਿੱਚ ਰੱਬ ਨੂੰ ਵੇਖੋ। ਤੇ ਆਪਾਂ ਦਰਸ਼ਨ ਕਰ ਲਏ, ਅੰਦਰ ਵੀਡੀਓ ਅਲਾਉਡ ਨਹੀਂ ਸੀਗੀ। ਤੇ ਆਪਾਂ ਹੁਣ ਜੀ ਘੰਟੇ ਕੁ ਦਾ ਟਾਈਮ ਸੀ, ਆਪਣਾ ਸਮਾਨ ਬਾਹਰ ਪਿਆ, ਆਪਾਂ ਚੱਲਦੇ ਹਾਂ। ਤੇ ਤੁਸੀਂ ਆਲਾ ਦੁਆਲਾ ਦੇਖ ਸਕਦੇ ਹੋ, ਦਰਸ਼ਨ ਮੇਲਾ ਕਰ ਸਕਦੇ ਹੋ। ਤੇ ਆਪਾਂ ਹੁਣ ਅੱਗੇ ਜਾਣਾ ਜੀ ਜੈਪੁਰ ਵੱਲ ਨੂੰ, ਰਸਤੇ 'ਚ ਟਿਕਾਣੇ ਕਰਨੇ ਨੇ। ਅੰਦਰ ਵੀ ਦੁਕਾਨਾਂ ਦੁਕੂਨਾਂ ਕਾਫੀ ਨੇ ਬਣੀਆਂ ਹੋਈਆਂ ਵਾ ਖਰੀਦੋ ਫਰੋਖਤ ਕਰਨ ਨੂੰ। ਬਾਹਰ ਵੀ ਨੇ ਪਰ ਅੰਦਰ ਬਹੁਤ ਜ਼ਿਆਦਾ ਨੇ। ਤੇ ਆਪਾਂ ਇਹ ਗੇਟ ਹੁਣ ਇੱਥੋਂ ਬਾਹਰ ਨਿਕਲਾਂਗੇ। ਤੇ ਆਪਾਂ ਇੱਧਰ ਦੀ ਐਂਟਰ ਹੋਏ ਸੀਗੇ ਹਨਾ ਸਾਹਮਣੇ। ਹਾਂ, ਮਸਜਿਦ ਸੰਦਲ ਖਾਨਾ। ਵਾਹਿਗੁਰੂ ਵਾਹਿਗੁਰੂ, ਬਾਬਾ ਮਿਹਰ ਕਰੇ। ਲਓ ਜੀ, ਤੁਹਾਨੂੰ ਦਰਸ਼ਨ ਆਪਾਂ ਮੇਲਾ ਕਰਵਾਤਾ। ਇੱਥੇ ਆਪਣੇ ਕਈ ਵੀਰਾਂ ਦਾ ਸੁਨੇਹੇ ਆਉਂਦੇ ਨੇ ਕਿ ਵੀ ਤੁਸੀਂ ਜਾਇਆ ਕਰੋ ਇੱਦਾਂ ਜਿੱਥੇ ਵੀ ਜਾਂਦੇ ਹੋ। ਤੇ ਇੱਧਰ ਵੀ ਮੈਨੂੰ ਲੱਗਦਾ ਹਾਲ ਬਣਿਆ ਹੋਇਆ ਕੁਛ, ਇਹਦੇ ਬਾਰੇ ਆਪਾਂ ਨੂੰ ਨਹੀਂ ਨੌਲੇਜ। ਦੇਗ ਮੇ ਡਾਲਨੇ ਕਾ, ਦੇਗ ਆ ਜਿਹੜੀ ਆਪਾਂ ਹੁਣ ਦੇਗ ਦੇਖਦੇ ਆ, ਤੁਹਾਨੂੰ ਦੇਗ ਦਿਖਾਉਂਦੇ ਆ। ਦੇਗ ਆ ਉਹ ਉੱਪਰ ਪਈ ਆ ਜਿਹਦੇ ਵਿੱਚ ਸਾਰੀ ਉਹ ਬਣਦੀ ਆ, ਜਿਹੜੀ ਮੇਨ ਚੀਜ਼ ਆਪਾਂ ਦੇਖਣ ਆਏ ਆ ਜੀ। ਇਹ ਜੀ ਸਾਰੀ ਇਹ ਆ ਉਹ ਦੇਗ। ਇਹ ਦੇਗ ਦੇ ਵਿੱਚ भैया इसमें क्या बनता है देग में कुछ?
बनता है इसमें ना, वो सामने है ना।
हाँ जी।
उसमें बनता है।
उसमें बनता है वो?
हाँ।
वो वाली।
और यहाँ जो भी आता है ना, जो भी हेल्प, यही पैसों से वहाँ बनता है।
अच्छा, अच्छा अच्छा, जो पैसा इसमें डालते हैं वो पैसे से सारा बनता है। ठीक है ठीक है। देग बहुत बड़ी है ना।
जो अकबर राजा था ना, उसका बच्चा का जन्म हुआ था, उसकी खुशी में उसने देग को गिफ्ट किया था।
हाँ जी। अच्छा, ये बांधे हुए थे, ये क्या है? ये बांधा हुआ ये सब कुछ?
ये कोई मन्नत है, अगर आपको कोई जॉब में कुछ प्रॉब्लम है, आप माना भाई मेरा ये प्रॉब्लम सॉल्व हो जाएगा, तो एक नियत का चावल धागा बांधते हैं।
अच्छा, ये कितनी बड़ी है? कितनी बड़ी होगी ये? अंदाजा है कोई?
अंदाजा तो ऐसे होगी 4 मीटर बाय 4 मीटर बाय 4 metre है।
4 ਬਾय 4 ਹੈ, ਬਹੁਤ ਜ਼ਿਆਦਾ।
4 बाय
4 ਬਾय 4 ਮੀਟਰ ਦੀ ਦੇਗ ਆ ਹਨਾ, ਇਹ ਬਹੁਤ ਬੜੀ ਆ।
कुछ भी डाल सकते हैं।
ਠੀਕ ਹੈ ਜੀ, ਆਪਾਂ ਦੇਗ ਦੇਖ ਲਈ, ਆਪਾਂ ਹੁਣ ਉਧਰ ਚੱਲਦੇ ਆ ਜੀ ਬਾਹਰ। ਹਾਂਜੀ ਹਾਂ, वो ਵਾਲੀ, ਹਾਂ उसमें बनता है।
यहाँ पे वो खाने का बनता उसमें।
ਠੀਕ ਹੈ, ਉਧਰ ਆਪਾਂ ਦੇਖਦੇ ਹਾਂ ਜਾ ਕੇ।
ਇਹ ਦੇਗ ਆ ਜਿਹੜੀ ਜੀ ਜਿਹਦੇ ਵਿੱਚ ਸਾਰਾ ਬਣਦਾ ਵਾ, ਤੇ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਆ, ਉੱਥੇ ਸਾਰਾ ਪੈਸਾ ਜਿਹੜਾ ਆਉਂਦਾ ਵਾ, ਸਾਰਾ ਜਿਹੜਾ ਉਹਦਾ ਸਮਾਨ ਆਉਂਦਾ ਇਹਦੇ ਵਿੱਚ, ਉਦੋਂ ਬਾਅਦ ਬਣਾਇਆ ਜਾਂਦਾ ਵਾ ਉਹ ਪੈਸੇ ਦਾ। ਇਹਦੇ ਵਿੱਚ ਵੀ ਪੈਸੇ ਜੋ ਸ਼ਰਧਾ ਵੱਲ ਸੰਗਤ ਦੀ ਉਹ ਪਾਇਆ ਜਾਂਦਾ ਵਾ। ਇੱਧਰ ਸਾਰਾ ਮੈਨੂੰ ਲੱਗਦਾ ਥੋੜ੍ਹੇ ਬਹੁਤੇ ਕਮਰੇ ਨੇ, ਦਰਬਾਰ ਦੇ ਹੀ ਨੇ।
1025 केजी का पकता है।
1035 ਕਿਲੋ ਦੀ ਦੇਗ ਪੱਕਤੀ ਹੈ ਇਸਮੇਂ।
हाँ, 1035 केजी।
ਆ ਕਿਲੋ ਹੋ ਗਿਆ, ਕਿਲੋਗ੍ਰਾਮ, 1035 ਕਿਲੋਗ੍ਰਾਮ ਦਾ ਇਹਦੇ ਵਿੱਚ ਦੇਗ ਬਣਦੀ ਆ।
और वो सब में बंटता है
ਸਭ ਮੇਂ। ਵਾਹ, ਕੀ ਬਾਤ ਹੈ।
ਕੱਪੜੇ ਲੈਣੇ ਹੀ ਆ ਤੇ ਇੱਕ ਦੇ ਆਪਣੇ।
ये साल बाद होता है?
ना, महीने में एक या एक बार, महीने में एक बार होता है।
महीने में एक बार। ਠੀਕ ਆ, ਮਹੀਨੇ 'ਚ ਇੱਕ ਵਾਰੀ ਦੇਗ ਬਣਦੀ ਆ 1035 ਕਿਲੋ ਦੀ।
जो लंगर बोलते हैं ना, आप लंगर बोलते हैं ना, इस तरह लंगर की तरह खिलाया जाता है।
ਹਾਂਜੀ, ਲੰਗਰ ਲੰਗਰ, हाँ वही, हाँ भी लंगर इसमें सारा।
ये सब सामान सब ने गिफ्ट दिया हुआ है, जो भी ये सब ये दिया ना, चावल है, ये कोई भी कुछ भी दे सकता है, कुछ भी कहीं भी दे दो, ना हो तो पैसा डाल दो।
अच्छा, ये गिफ्ट है सारे, कोई दाल चीनी कुछ भी कहीं रख दो। अच्छा, बहुत बढ़िया।
और ये अकबर राजा के ज़माने से चलता, अकबर राजा के ज़माने से चलता ये।
ਅਕਬਰ ਰਾਜੇ ਦੇ ਜ਼ਮਾਨੇ ਤੋਂ। ਠੀਕ ਹੈ,
और अकबर राजा ने ये गिफ्ट दिया था उसको।
ਠੀਕ ਆ ਬਈ, ਅਕਬਰ ਰਾਜੇ ਨੇ ਗਿਫਟ ਦਿੱਤਾ ਸੀ ਉਹਨਾਂ ਨੂੰ, ਖਵਾਜਾ ਚਿਸ਼ਤੀ ਜੀ ਨੂੰ।
हाँ, उसका बच्चा, हाँ, उनका लड़के की पैदाइश पे बर्थडे गिफ्ट दिया था ये
ਅੱਛਾ ਅੱਛਾ, ਬਰਥਡੇ ਗਿਫਟ ਦਿੱਤਾ ਸੀ ਇਹ। ਇਹ ਤਾਂ ਇੰਨਾ ਪੁਰਾਣਾ ਵਾ ਇਹ।
राजा ने। हाँ, इतना पुराना।
ये कितना तकरीबन हो गया इसको, 8-9 हजार साल हो गया होगा।
ना, 600-700 साल पुराना।
600-700 ਸਾਲ, 600 ਸਾਲ ਪੁਰਾਣੀ ਜਿਹੜੀ ਦੇਗ ਆ ਇਹ।
और पहले का वो स्टील देखो, स्टील देखो पहले का।
ਹਾਂ, ਬਹੁਤ ਮਜ਼ਬੂਤ ਆ। ਤੁਸੀਂ ਆ ਨਾ ਗੇਟ ਦੇਖੋ ਕਿੰਨਾ ਉੱਚਾ ਬਣਿਆ ਹੋਇਆ ਵਾ, ਜਿੱਥੋਂ ਆਪਾਂ ਐਂਟਰ ਹੋ ਕੇ ਦੂਜਾ ਗੇਟ ਆ ਇਹ ਤਕਰੀਬਨ। ਬਹੁਤ ਜ਼ਿਆਦਾ ਉਚਾਈ ਹੈ ਇਹਦੀ, ਭੀੜ ਬਹੁਤ ਜ਼ਿਆਦਾ ਵਾ। ਕੋਈ ਬਾਈ ਚਣਾ ਵੇਚੀ ਜਾਂਦਾ, ਕੋਈ ਪੂੜੀਆਂ ਛੋਲੇ ਬਣਾਈ ਜਾਂਦਾ, ਕੋਈ ਅਖਰੋਟ ਵੇਚੀ ਜਾਂਦਾ ਕਿ ਨਹੀਂ। ਤੇ ਆਪਾਂ ਚੱਕੀਏ ਹੁਣ ਆਪਣਾ ਸਾਈਕਲ। ਹਾਂ, ਸਾਈਕਲ ਚੱਕ ਕੇ ਆਪਾਂ ਚੱਲੀਏ। ਤੁਹਾਨੂੰ ਹੁਣ ਦਿਖਾਉਂਦੇ ਆਪਾਂ ਜੀ ਇੱਥੇ ਜਿਹੜੀ ਝੀਲ ਆ ਅਜਮੇਰ ਦੀ, ਜਿਹੜੀ ਮਸ਼ਹੂਰ ਝੀਲ ਆ, ਆਪਾਂ ਉਹ ਦਿਖਾਉਂਦੇ ਆ ਤੁਹਾਨੂੰ। ਬਸ ਇੱਕ ਵਾਰੀ ਆ ਭੀੜ ਚੋਂ ਨਿਕਲ ਜਾਈਏ, ਉਹ ਤੋਂ ਬਾਅਦ ਆਪਾਂ ਆਰਾਮ ਨਾਲ ਚੱਲਾਂਗੇ, ਕਿਉਂਕਿ ਇੱਥੇ ਨਾ ਤੁਰਨਾ ਵੀ ਬਹੁਤ ਮੁਸ਼ਕਿਲ ਆ, ਇੰਨੀ ਜ਼ਿਆਦਾ ਭੀੜ ਆ। ਕਿਉਂਕਿ ਜਿਹੜੀਆਂ ਦੁਕਾਨਾਂ ਨੇ ਆਲੇ ਦੁਆਲੇ ਤਾਂ ਲੱਗੀਆਂ ਹੋਈਆਂ ਨੇ, ਸੜਕ ਦੇ ਵਿੱਚ ਵੀ ਲੱਗੀਆਂ ਹੋਈਆਂ, ਜਿਵੇਂ ਫੁੱਟਪਾਥ ਹੁੰਦੀ ਆ, ਫੁੱਟਪਾਥ ਵਿਚਾਲੇ ਬਣਾਈ ਹੋਈ ਆ ਦੁਕਾਨ ਵੇਚਣ ਵਾਲੇ ਨੇ, ਕੋਈ ਅਖਰੋਟ ਵੇਚਦਾ, ਕੋਈ ਕੱਪੜਾ ਵੇਚਦਾ, ਆਉਣ ਵਾਲੇ ਇੱਧਰ ਦੀ ਤੇ ਜਾਣ ਵਾਲੇ ਇੱਧਰ ਦੀ, ਐਦਾਂ ਗੱਲਬਾਤ ਬਣਾਈ ਹੋਈ ਆ।
ਚੱਲ ਵੀ ਚੱਲ ਚੱਲ ਯਾਰ, ਮੰਗਣ ਵਾਲੇ ਪਿੱਛੇ ਹੀ ਪੈ ਜਾਂਦੇ ਨੇ। ਉਹ ਕੱਪੜੇ ਫੜੀ ਜਾਵੇ, ਉਹ ਜਦ ਮਾੜਾ ਜਿਹਾ ਉਹਨੂੰ ਜਵਾਕਾਂ ਨੂੰ ਕਿਹਾ ਵੀ ਮੈਂ ਵੀ ਹਟ ਜਾਓ, ਹਟ ਜਾਓ, ਉਹ ਫਿਰ ਉਹਨੂੰ ਧੱਕਾ ਜਿਹਾ ਮਾਰਦੇ ਨੇ। ਹੁਣ ਬੰਦਾ ਚੱਲ ਇੱਕ ਨੂੰ ਦੇ ਦੇਵੇ, ਦੋ ਨੂੰ, ਚਾਰ ਨੂੰ, ਕਿੰਨੇ ਕੁ ਨੂੰ ਦੇ ਦੇਵੇ, ਹਨਾ? ਬਾਰ-ਬਾਰ ਸਾਰੇ ਉਸ ਹਿਸਾਬ ਨਾਲ ਮੰਗੀ ਜਾਂਦੇ ਨੇ ਸਾਰੇ। ਤੇ ਆਪਾਂ ਚੱਕਦੇ ਹਾਂ ਸਾਈਕਲ, ਤੁਹਾਨੂੰ ਦਿਖਾਉਂਦੇ ਆ ਜੀ ਅਜਮੇਰ ਦੀ ਖੂਬਸੂਰਤ ਝੀਲ। ਝੀਲ ਦਾ ਅਜੇ ਨਾਮ ਨਹੀਂ ਪਤਾ, ਉੱਥੇ ਜਾ ਕੇ ਦੇਖਾਂਗੇ ਝੀਲ ਦਾ ਨਾਮ ਕੀ ਆ। ਮੇਰੇ ਪਿੱਛੇ ਦਾ ਨਜ਼ਾਰਾ ਦੇਖੋ ਬਸ ਤੁਸੀਂ, ਬਸ ਹੋਰ ਕੁਝ ਨਹੀਂ ਦੇਖਣਾ ਹੈਗਾ। ਬਸ ਨਿਰੀ ਜੰਨਤ, ਜਿਹਨੇ ਕਹਿੰਦੇ ਹੁੰਦੇ ਨੇ ਨਿਰੀ ਜੰਨਤ, ਉਹ ਚੀਜ਼ ਆ। ਜਿੱਥੇ ਤੱਕ ਦੇਖੋ ਨਿਗਾਹ ਮਾਰੋਗੇ, ਝੀਲ ਆ। ਇਹ ਝੀਲ ਹੈਗੀ ਆ ਜੀ ਆਨਾ ਸਾਗਰ ਝੀਲ, ਅਜਮੇਰ ਦੀ ਮਸ਼ਹੂਰ ਝੀਲ ਆ। ਬਾਹਰੋਂ ਬਾਹਰ ਆਓਗੇ ਪੁਸ਼ਕਰ ਤੋਂ ਜਦੋਂ ਤੁਸੀਂ ਪਹਾੜੀ ਉਤਰ ਕੇ, ਤਾਂ ਸਭ ਤੋਂ ਜਿਹੜਾ ਪਹਿਲਾ ਵਿਊ ਮਿਲੂ, ਜਿਹੜਾ ਕੱਲ ਵੀਡੀਓ 'ਚ ਦਿਖਾਇਆ ਸੀ, ਉਹ ਇਹ ਵਿਊ ਆ। ਆਲੇ ਦੁਆਲੇ ਸਾਰਾ ਇਹਦੇ ਅਜਮੇਰ ਸ਼ਹਿਰ ਵਸਿਆ ਹੋਇਆ ਜੀ। ਆ ਝੀਲ ਆ ਤੇ ਪਹਾੜੀ ਦੇ ਪਰਲੇ ਪਾਸੇ ਜਿਹੜਾ ਉਹ ਪੁਸ਼ਕਰ ਸ਼ਹਿਰ ਆ। ਤੇ ਇਹ ਜਿਹੜੀ ਝੀਲ ਆ, ਇਹ ਪ੍ਰਿਥਵੀ ਰਾਜ ਜਿਹੜਾ ਚੌਹਾਨ ਰਾਜਾ ਸੀਗਾ, ਉਦੋਂ ਵੀ ਕਹਿੰਦੇ ਪਹਿਲਾਂ ਦੀ ਆ। ਬਾਈ ਇੱਕ ਦੱਸ ਕੇ ਗਿਆ ਵੀ ਉਦੋਂ ਪਹਿਲਾਂ ਇੱਥੇ ਨਾ ਜਿਹੜਾ ਪਾਣੀ, ਪੀਣ ਵਾਲਾ ਪਾਣੀ ਆ, ਇੱਥੋਂ ਵਰਤਦੇ ਸੀਗੇ ਝੀਲ ਵਿੱਚ ਉਦੋਂ। ਦੇਖ ਲਓ ਕਿਹੋ ਜਿਹੀਆਂ ਗੱਲਾਂ ਬਾਤਾਂ ਹੋਣਗੀਆਂ। ਮੱਛੀਆਂ ਮੁੱਛੀਆਂ ਕਾਫੀ ਫਿਰਦੀਆਂ ਨੇ ਵਿੱਚ। ਆ ਸਾਰੀਆਂ ਉਹ ਪੰਛੀਆਂ ਨੂੰ ਦੇਖੋ ਕਿਵੇਂ ਲਾਈਨਾਂ ਬਣਾਈਆਂ ਹੋਈਆਂ ਨੇ ਵਿੱਚ। ਉਹ ਇੱਕ ਟਾਪੂ ਜਿਹਾ ਵੀ ਹੈਗਾ, ਆਈਲੈਂਡ ਆ ਜਿਵੇਂ ਉਹਦੇ। ਉਹ ਦਰਖਤ ਨੇ, ਮੈਂ ਨੇੜਿਓਂ ਦਿਖਾਉਣਾ ਤੁਹਾਨੂੰ। ਸ਼ਿਕਾਰੇ ਸ਼ਕੂਰੇ ਵੀ ਚੱਲਦੇ ਨੇ, ਜਿਵੇਂ ਡਲ ਲੇਕ ਤੇ ਚੱਲਦੇ ਹੁੰਦੇ ਨੇ, ਉਵੇਂ ਸ਼ਿਕਾਰੇ ਚੱਲ ਰਹੇ ਨੇ। ਤੇ ਉਹ ਵਿੱਚ ਇੱਕ ਖੰਡਰ ਜਿਹਾ ਵੀ ਬਣਾਇਆ ਹੋ, ਇਹ ਪਹਿਲਾਂ ਥੋੜਾ ਜਿਹਾ ਹੋ ਸਕਦਾ ਨੀਵਾਂ ਹੋਵੇ, ਵਿੱਚ ਇਮਾਰਤਾਂ ਜਿਹੀਆਂ ਪੁਰਾਣੀਆਂ ਹੈਗੀਆਂ ਨੇ ਉੱਪਰ ਪਹਾੜੀ ਤੇ। ਆਪਾਂ ਆਇਆ ਜੀ ਸ਼ਰੀਫ ਦਰਗਾਹ ਜਿਹੜੀ ਅਜਮੇਰ ਦੀ, ਉੱਥੇ ਆਇਆ ਦੇਖ ਕੇ ਤੁਹਾਨੂੰ ਜਿਹੜੀ ਜਾਣਕਾਰੀ ਜਿੰਨੀ ਕੁ ਆਪਾਂ ਨੂੰ ਪਤਾ ਸੀਗੀ, ਹਿਸਟਰੀ ਉੱਥੇ ਲਿਖੀ ਨਹੀਂ ਹੋਈ ਸੀਗੀ, ਤਾਂ ਕਰਕੇ ਇੱਕ ਬੁੱਕ ਲਈ ਆ, ਉਹ ਸਾਰੀ ਮਾੜੀ ਮੋਟੀ ਉਹ ਚੋਂ ਸੰਖੇਪ ਰੂਪ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਆਪਾਂ। ਤੇ ਝੀਲ ਆਪਾਂ ਬਾਅਦ ਫੋਟੋ ਫਾਟੋ ਕਰਦੇ ਆਂ ਜੀ, ਉਸ ਤੋਂ ਬਾਅਦ ਆਪਾਂ ਦੇਖਦੇ ਆਂ ਕਿੰਨੇ ਕੁ ਕਿਲੋਮੀਟਰ ਅੱਜ ਚੱਲਦੇ ਆਂ, 70, 80, ਕਿੱਥੇ ਟਿਕਾਣਾ ਕਰਨਾ ਅੱਜ ਕੋਈ ਪਤਾ ਨਹੀਂ ਹੈਗਾ। ਸਫ਼ਰ ਨਾਲ ਜੁੜੇ ਜੁੜੇ ਰਹੋ ਤੁਸੀਂ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਇੱਕ ਟਾਇਰ ਲਿਆ ਸੀ ਰਾਤ ਆਪਾਂ ਦੇ, ਆਹ ਟਾਇਰ ਆਪਾਂ ਪਿੰਡੋਂ 800-900 ਕਿਲੋਮੀਟਰ ਇਹਦੇ ਨਾਲ ਹੀ ਆ ਗਏ, ਉਹ ਪੁਰਾਣੇ ਨਾਲ, ਉਹ ਘਸ ਗਿਆ, ਸੇਮ ਸੀ ਆ। ਚਲੋ ਠੀਕ ਆ। ਆ ਕੇਲੇ ਵਿਚਾਰੇ ਕੱਲ ਦੇ ਉਹ ਹੋ ਗਏ। ਫੋਟੋ ਫਾਟੋ ਕਰ ਲਈਏ, ਤੁਹਾਨੂੰ ਨੇੜੇ ਫੋਟੋ ਦਿਖਾਉਣਾ ਮੈਂ। ਲਓ ਜੀ, ਹੁਣ ਵਿਊ ਚੈੱਕ ਕਰੋ ਕੇਰਾਂ ਸਾਰੇ ਪਾਸਿਓਂ, ਅਜਮੇਰ ਸ਼ਹਿਰ ਤੋਂ ਲੈ ਕੇ, ਤੇ ਖੂਬਸੂਰਤੀ ਦੇਖੋ ਅਜਮੇਰ ਸ਼ਹਿਰ ਦੀ, ਜਿਹੜੀ ਇਹ ਝੀਲ ਨੇ ਬਣਾਈ ਹੋਈ ਆ। ਤੇ ਉਹ ਪਹਾੜੀਆਂ ਦੇ ਪਰਲੇ ਪਾਸੇ ਪੁਸ਼ਕਰ ਸ਼ਹਿਰ ਆ, ਇੱਥੋਂ ਤਕਰੀਬਨ 13, 14 ਜਾਂ 15 ਕੁ ਕਿਲੋਮੀਟਰ ਹੋਊ। ਤੇ ਇਧਰੋਂ ਆਪਾਂ ਆਏ ਆ, ਜਿਹੜੀ ਦਰਗਾਹ ਸ਼ਰੀਫ ਆ ਉੱਪਰੋਂ ਪਹਾੜੀ ਦੇ ਪਰਲੇ ਪਾਸੇ ਨਾਲ ਹੀ ਆ। ਤੇ ਇੱਥੇ ਆਪਾਂ ਖੜੇ ਆ, ਆਹ ਖੜਾ ਆਪਣਾ ਸਾਈਕਲ, ਆਪਾਂ ਪੂਰੇ ਰੈਡੀ ਆ। ਮੱਛੀਆਂ ਮੁੱਛੀਆਂ ਛਾਲਾਂ ਮਾਰਦੀਆਂ ਫਿਰਦੀਆਂ ਨੇ ਬਈ।
भाई, मछली बहुत है बीच में, ਬਹੁਤ ਜ਼ਿਆਦਾ ਮਛਲੀ ਹੈ। ਆਹ ਦੇਖੋ ਤੁਸੀਂ, ਮਾੜਾ ਮੈਂ ਜ਼ੂਮ ਕਰਕੇ ਦਿਖਾਉਣਾ। ਲੈ, ਭਰਿਆ ਪਿਆ, ਸਾਰੀ ਝੀਲ ਮੱਛੀਆਂ ਨਾਲ ਭਰੀ ਪਈ ਆ। ਧੁੱਪ ਬਾਹਲੀ ਜ਼ਿਆਦਾ ਪੈ ਰਹੀ ਆ ਤੇ ਅੱਖਾਂ ਨਹੀਂ ਖੁੱਲ ਰਹੀਆਂ ਹੈਗੀਆਂ। ਮੈਨੂੰ ਐ ਸੀ, ਮੈਂ ਕਿਹਾ ਵੀਡੀਓ ਇੱਕ ਅੱਧੀ ਰੀਲ ਰੂਲ ਬਣਾ ਲਈਏ, ਕਿਉਂਕਿ ਸੂਰਜ ਸਿੱਧਾ ਸਾਹਮਣੇ ਪੈ ਰਿਹਾ ਵਾ। ਤੇ ਆਪਾਂ ਚੱਲੀਏ, ਟਾਈਮ ਨਾ ਖਰਾਬ ਕਰੀਏ, ਕਿ ਉਹ ਟਾਈਮ ਮੈਨੂੰ ਲੱਗਦਾ ਹੋ ਗਿਆ 9, 9:30 ਹੋ ਗਏ ਹੋਣਗੇ। ਕਿੰਨੇ, 9 ਵੱਜ ਗਏ? 9 ਵੱਜ ਗਏ ਤੇ ਟਾਈਮ ਬਹੁਤ ਹੋ ਗਿਆ, ਆਪਾਂ ਚੱਲੀਏ, ਸਫ਼ਰ ਬਹੁਤ ਕੱਢਣਾ ਅੱਜ ਆਪਾਂ। कैसे हो?
बढ़िया, ओके।
ਮੈਨੂੰ ਵੀ ਬਿਠਾ ਲਓ ਯਾਰ, बीच में बिठा लो। ਹੈਂ? ਹੱਥ ਮਿਲਾਓ ਯਾਰ ਪਹਿਲਾਂ ਸਾਰੇ ਜਾਣੇ। कैसे हो? हाँ।
कैसा लगा आपको यहाँ आके?
अच्छा नहीं लगा, बहुत अच्छा लगा।
बहुत अच्छा।
हाँ।
राजस्थान चीज ही ऐसी।
हाँ, आज
राजस्थान में घूमने का कुछ मजा अलग है।
11 या 12 दिन हो गए। हाँ, तकरीबन। कल 2 दिन पुष्कर रहे हम, मेला देखा, पशु मेला देखा उधर, एक क्या है वो, ब्रह्मा घाट।
ब्रह्म घाट।
हाँ, ब्रह्म घाट देखा। फिर ब्रह्म मंदिर में तो बहुत भीड़ थी, वो बाहर से फिर मत्था टेक के।
हम भी ऐसे गुजरात रहते हैं, अहमदाबाद।
हाँ।
वहाँ से आए हम देखने के लिए।
अच्छा, आप गुजरात से? गुजरात बॉर्डर है ना, बॉर्डर लगता है।
तो रहने वाले राजस्थान के ही है।
अच्छा।
पर काफी साल से ना वहाँ अहमदाबाद ही रहते हैं।
काम करते हो वहाँ?
काम करते हैं वहाँ।
अच्छा।
ये देखने के लिए आए यहाँ।
हमारा फुटवेयर का बिजनेस है चारों का।
अच्छा, चारों का।
चारों का।
होलसेल करते हो?
होलसेल, होलसेल।
अच्छा, ऑल इंडिया सप्लाई करते हो?
नहीं, नहीं।
नहीं, हम तो इससे
गुजरात, गुजरात।
गुजरात में, ठीक है। अच्छा, अजमेर पहली बार आए हो?
नहीं, नहीं, बहुत बार आए।
बहुत बार आए। आपको तो अच्छा, आते रहते हो, ठीक है।
इनका तो गाँव ही है। हमारा जिला बीकानेर है, नोखा से है।
कल आए थे आप? कल आए थे?
नहीं, परसों, परसों, परसों शाम को आए।
अच्छा, 2 दिन हो गए आपको तो यार। हम तो रात पहुंचे इधर, कल गुरु नानक जयंती थी ना।
हाँ।
मत्था टेका, फिर उधर लंगर वगैरह चल रहा था, ते धर्मशाला में रात हम फिर रुके थे। अभी उधर दरगाह में जाके फिर ये झील देखेंगे। एक रास्ते में तारागढ़ किला रास्ते में है।
ये रहा तारागढ़, इधर से जाना पड़ेगा आपको।
फिर वो जयपुर वाले रास्ते में ही है?
नहीं, जयपुर तो ये साइड आ जाएगा, अपने हाईवे से ही वो आ जाएगा।
अच्छा, फिर वो नहीं आएगा रास्ते में। और क्या आएगा देखने को?
जयपुर वाले में?
हाँ।
किशनगढ़ है यहाँ से 30-40 किलोमीटर।
हाँ, नहीं यार, हमने आज 70-80 तो निकालेंगे ना कम से कम।
किशनगढ़ है।
निकाल तो जयपुर भी देंगे, पर इतना फिर थोड़ा सा रास्ते में भी देखना है ना कुछ।
साइकिल से?
हाँ।
साइकिल।
एक खार, वो सफेद झील है, वो कहाँ है?
वो किशनगढ़ में, यहाँ 50 किलोमीटर के पास ही है।
हाँ, वो लोह का, उसकी है, क्या कहते हैं उसको? मार्बल का नहीं, वो जैसे नमक नहीं होता है, नमक वाइट, वाइट नमक झील कुछ है, सूखी पड़ी है।
किशनगढ़।
हाँ, वो किशनगढ़ से मुड़ के है।
वहीं पे है, मैं गया नहीं हूँ यहाँ पे।
हाँ, मैं सुना है मैंने भी।
नवा सांभर।
वो बहुत मशहूर है यार राजस्थान में, मैंने बहुत वीडियो देखी उसकी।
वो उसका ही है, मतलब ये जो मार्बल होता है ना, व्हाइट मार्बल, उसकी जो मशीना वसीना उसका है वो।
हाँ, हाँ। हाँ, वो भी, हाँ, हाँ। उसका है वो। ठीक है। एक कोई मालेगांव है, कच्चे घर हैं वहाँ।
हाँ, वो बहुत, बहुत प्रसिद्ध गांव है वो, कुछ पूरे कच्चे घर है पूरे।
शूटिंग में अक्षय कुमार की हुई थी।
ये देखा नहीं हमने भी, वीडियो देखा।
ये रोड पे आएगा, किधर आएगा?
ब्यावर के बाद।
ब्यावर के बाद।
ब्यावर से थोड़ा ही है।
अच्छा, रास्ते में पूछने, कहाँ जाके पूछें हम, कितने किलोमीटर?
चले जाओ आप।
कहाँ पे?
ब्यावर।
ब्यावर।
ब्यावर, ਠੀਕ ਆ। ਅਜਮੇਰ ਤੋਂ ਤਕਰੀਬਨ ਆਪਾਂ 20-25 ਕਿਲੋਮੀਟਰ ਆ ਗਏ ਜੀ। ਛੋਟਾ ਜਿਹਾ ਸ਼ਹਿਰ ਆ ਕਿਸ਼ਨਗੜ੍ਹ, ਇੱਥੇ ਹਵਾਈ ਅੱਡਾ ਵੀ ਆ, ਰੇਲਵੇ ਸਟੇਸ਼ਨ ਵੀ ਆ। ਇੱਥੇ ਡੰਪਿੰਗ ਯਾਰਡ ਆ ਮਾਰਬਲ ਦਾ। ਇੱਕ ਆ ਪਰਮਿਸ਼ਨ ਲਈ ਆ ਆਪਾਂ ਡੰਪਿੰਗ ਯਾਰਡ ਦੇਖਣ ਦੀ। ਉੱਥੇ ਮਤਲਬ ਕਿ ਇੱਕ ਵਾਈਟ ਕਲਰ ਦਾ ਰਿਫਲੈਕਸ਼ਨ, ਜਿਵੇਂ ਸ਼ੂਟਿੰਗਾਂ ਸ਼ਾਟਿੰਗਾਂ ਵੀ ਕਾਫੀ ਹੁੰਦੀਆਂ ਨੇ, ਤੇ ਉਹ ਆਪਾਂ ਦੇਖਾਂਗੇ ਉੱਥੇ, ਮਾਰਬਲ ਦਾ ਵਾ। ਤੇ ਪੈਸੇ ਪੂਸੇ ਨਹੀਂ ਲੱਗਦੇ ਹੈਗੇ। ਕਈ ਵਾਰੀ ਜੇ ਤੁਹਾਡੇ ਤੋਂ ਪੈਸੇ ਮੰਗ ਲੈਣ, ਆਪਾਂ ਪੈਸੇ ਨਹੀਂ ਦੇਣੇ ਹੈਗੇ, ਪਰਮਿਸ਼ਨ ਲੈਣੀ ਪੈਂਦੀ ਆ। ਮੇਰੇ ਪਿੱਛੇ ਤੁਸੀਂ ਇੱਧਰ ਦੇਖ ਸਕਦੇ ਹੋ, ਇੱਥੋਂ ਪਰਮਿਸ਼ਨ ਮਿਲਦੀ ਆ ਤੇ ਆ ਤੁਸੀਂ ਇੱਥੇ ਮੈਂਬਰ ਨੋਟ ਕਰਾ ਲਓ ਤੇ ਪਰਮਿਸ਼ਨ ਮਿਲ ਜਾਂਦੀ ਆ। ਡੰਪਿੰਗ ਯਾਰਡ ਆਪਾਂ ਦੇਖਦੇ ਆ ਉੱਥੇ। ਰਿਫਲੈਕਸ਼ਨ ਜਿਵੇਂ ਸ਼ਾਮ ਨੂੰ ਕਹਿੰਦੇ ਵਧੀਆ ਥੋੜਾ ਜਿਹਾ ਮਾਹੌਲ ਹੁੰਦਾ, ਹੁਣ ਥੋੜਾ ਜਿਹਾ ਅੱਖਾਂ ਵਿੱਚ ਜ਼ਿਆਦਾ ਪਊਗਾ ਉਹ। ਜਾ ਕੇ ਦੇਖਦੇ ਆ। ਤਕਰੀਬਨ ਆਪਾਂ 25 ਕੁ ਕਿਲੋਮੀਟਰ ਆ ਗਏ, ਅੱਗੇ 25 ਕੁ ਹੋਰ ਕੱਢਾਂਗੇ। ਰਸਤੇ ਵਿੱਚ ਕੋਈ ਗੁਰਦੁਆਰਾ ਸਾਹਿਬ ਹੋਇਆ ਜਾਂ ਫਿਰ ਪੰਪ ਢਾਬਾ ਦੇਖ ਕੇ ਟੈਂਟ ਲਾਵਾਂਗੇ। ਤੇ ਆਹ ਟਿਕਟ ਆ ਜੀ, ਆਹ ਦੋ ਮੈਂਬਰ ਲਿਖਿਆ ਤੇ ਕਾਹਦੇ ਤੇ ਆਏ ਹੋ ਤੁਸੀਂ, ਜਿਵੇਂ ਆਪਾਂ ਸਾਈਕਲ ਤੇ ਆਏ ਹਾਂ, ਸਾਈਕਲ ਲਿਖਤਾ। ਤੇ ਆਹ ਆਫਿਸ ਬਣਾਇਆ ਜੀ ਇਹਨਾਂ ਦਾ ਸਾਰਾ, ਕਿਸ਼ਨਗੜ੍ਹ ਮਾਰਬਲਸ ਐਸੋਸੀਏਸ਼ਨਸ ਆਡੀਟੋਰੀਅਮ, ਤੇ ਇੱਧਰ ਆਫਿਸ ਆ ਸਾਹਮਣੇ, ਉੱਥੋਂ ਤੁਸੀਂ ਟਿਕਟ ਲੈ ਸਕਦੇ ਹੋ। ਟਿਕਟ ਨਹੀਂ, ਮਤਲਬ ਕਿ ਪਰਮਿਸ਼ਨ ਆ ਇਹ, ਤੇ ਆਪਾਂ ਲੈ ਲਈ ਜੀ। ਆਪਾਂ ਹੁਣ ਚੱਲਦੇ ਹਾਂ ਡੰਪਿੰਗ ਯਾਰਡ ਵੱਲ। ਪਾਣੀ ਭਰ ਹੀ ਲੈਂਦੇ ਹਾਂ ਥੋੜਾ ਜਿਹਾ, ਫਿਰ ਉੱਥੇ ਪਤਾ ਨਹੀਂ ਕਿਵੇਂ ਹੁਣ ਧੁੱਪ ਬਹੁਤ ਹੋਊਗੀ ਉੱਥੇ। ਇੱਕ ਬੋਤਲ ਤਾਂ ਮੇਰੀ ਭਰੀ ਹੋਈ ਆ ਤੇ ਆਹ ਇੱਕ ਹੋਰ ਭਰ ਲੈਂਦੇ ਆ। ਰਸਤਾ ਬੜਾ ਸ਼ਾਨਦਾਰ ਜਾ ਰਿਹਾ ਆ ਡੰਪਿੰਗ ਯਾਰਡ ਨੂੰ, ਬਹੁਤ ਘੈਂਟ ਮਾਹੌਲ ਪੂਰਾ ਵਾਲਾ, ਦਰਖਤ, ਬਹੁਤ ਸੋਹਣੀ ਸੜਕ। ਤੇ ਇੱਥੋਂ ਕੁ ਤੋਂ ਸਟਾਰਟ ਹੋ ਜਾਂਦਾ ਡੰਪਿੰਗ ਯਾਰਡ ਜਿਹੜਾ। ਇਹ ਸ਼ਾਮ ਨੂੰ ਜਦੋਂ ਨਾ ਸੂਰਜ ਡੁੱਬਦਾ, ਹਨੇਰਾ ਜਿਹਾ, ਇਹ ਲਾਗੇ ਚਮਕਦਾ ਵਾ, ਜਿਵੇਂ ਆਪਾਂ ਕਹਿੰਦੇ ਨਹੀਂ ਮੂਨਲੈਂਡ, ਹੋਰ ਇਹ ਦੁਨੀਆ 'ਚ ਆ ਗਏ ਹੁੰਨੇ ਆ, ਉੱਥੇ ਆ ਗਏ ਆਪਾਂ ਅੱਜ। ਸਾਈਕਲ ਆਪਾਂ ਇੱਧਰ ਖੜਾਤੀ ਆਪਣੀ ਛਾਵੇਂ, ਉਹ ਬਾਈ ਨੇ, ਸਿਕਿਉਰਿਟੀ ਗਾਰਡ ਵਾਲੇ ਨੇ। ਤੇ ਆਹ ਦੋ ਜਾਣੇ ਹੋਰ ਆਏ ਹੋਏ ਨੇ ਬਾਈ ਹੁਣੀ ਸਾਈਕਲ ਤੇ, ਇਹ ਭਾਰਤ ਯਾਤਰਾ ਕਰ ਰਹੇ ਨੇ ਲੱਗਦਾ। ਆਹ ਖੜੇ ਨੇ, Bihar to All India Cycle Tour, say no to drugs to make India youth a drug free nation. ਤੇ ਇੱਕ ਉਹ ਬਾਈ ਭਾਰਤ ਸਾਈਕਲ ਯਾਤਰਾ, ਦੋ ਜਾਣੇ ਨੇ ਬਿਹਾਰ ਤੋਂ, ਉਹ ਬਾਈ ਪਤਾ ਨਹੀਂ ਕਿੱਥੋਂ ਆ। ਤੇ ਜੇ ਮਿਲ ਗਏ ਆਪਾਂ ਗੱਲਬਾਤ ਕਰਦੇ ਆ ਉਹਨਾਂ ਨਾਲ ਵੀ। ਉੱਧਰ ਚੱਲਦੇ ਆ, ਦੇਖਦੇ ਆ ਮਾਹੌਲ ਕਿੱਦਾਂ। ਬਾਈ ਅਸੀਂ ਉੱਧਰ ਹੀ ਜਾਣ ਲੱਗੇ ਸੀਗੇ, ਬਾਈ ਕਹਿੰਦਾ ਯਾਰ ਤੈਨੂੰ ਮੈਂ ਹਾਕਾਂ ਮਾਰੀ ਜਾਨਾ ਵੀ ਤੈਨੂੰ ਅਸੀਂ VIP entry ਦੇਈ ਜਾਂਦੇ ਹਾਂ, ਹਨਾ। ਇਹ VIP entry ਹੈ?
ਬਿਲਕੁਲ ਸਰ।
ਆਹ VIP entry ਆ ਵੀ ਸਾਹਮਣੇ। ਬਾਈ ਕਹਿੰਦਾ ਇੱਧਰ ਹੀ ਜਾਓ, ਉੱਧਰ ਹੀ ਤੁਹਾਨੂੰ ਤੰਗ ਹੋਵੋਗੇ। Thank you ਭਈਆ, ਧੰਨਵਾਦ ਵੀਰੇ, ਬਹੁਤ ਬਹੁਤ ਸ਼ੁਕਰੀਆ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਏਸ਼ੀਆ ਦੇ ਸਭ ਤੋਂ ਵੱਡੇ ਜਿਹੜਾ ਮਾਰਬਲ ਦਾ ਜਿੱਥੇ ਕਟਿੰਗ ਹੁੰਦੀ ਆ, ਬਾਜ਼ਾਰ ਆ ਮਾਰਬਲ ਦਾ, ਉਹਦਾ ਮਾਰੂਥਲ ਵਿੱਚ, ਰੇਗਿਸਤਾਨ ਵਿੱਚ, ਰਾਜਸਥਾਨ ਵਿੱਚ ਤੁਹਾਡੇ ਸਾਹਮਣੇ ਆ।
ਦੇਖੋ ਸਾਰੇ ਪਾਸੇ ਐਂ ਲੱਗਦਾ ਜਿਵੇਂ ਆਪਾਂ ਮੂਨ ਤੇ ਆ ਗਏ ਹੁੰਨੇ ਆ, ਵੀ ਇੱਕ ਅਲੱਗ ਗ੍ਰਹਿ ਆ। ਦੇਖੋ ਕਿਆ ਸ਼ਾਨਦਾਰ ਨਜ਼ਾਰੇ ਨੇ। ਆਪਾਂ ਥੱਲੇ ਵੀ ਲੈ ਕੇ ਜਾਂਦੇ ਆ ਤੁਹਾਨੂੰ। ਤੇ ਉਹ ਥੱਲੇ ਫੋਟੋ ਫਾਟੋਆਂ, ਫੈਮਲੀਆਂ ਫੋਟੋਆਂ ਕਰਾ ਰਹੇ ਨੇ, ਰੀਲਾਂ ਰੂਲਾਂ ਬਣ ਰਹੀਆਂ ਨੇ। ਇੱਧਰ ਪਿੱਛੇ ਮੇਰੇ ਮਾਹੌਲ ਦੇਖੋ। ਇੱਥੇ 2005 ਤੋਂ ਬਾਅਦ ਸਰਕਾਰ ਨੇ ਇੱਕ ਅਲੱਗ ਇਲਾਕਾ ਬਣਾਤਾ ਸੀਗਾ ਇਹ, ਤੇ ਇਹਦੇ ਵਾਸਤੇ ਬਰੀਕ ਪਾਣੀ ਨਾਲ ਕੱਟਿਆ ਜਾਂਦਾ ਹੈ। ਜਿਹੜਾ ਕਹਿੰਦੇ ਮਾਰਬਲ ਆ ਨਾ, ਪਾਣੀ ਨਾਲ ਕੱਟ ਕੇ ਬਰੀਕ ਚੂਰਨ ਬਣਾਇਆ ਜਾਂਦਾ, ਉਸ ਤੋਂ ਬਾਅਦ ਜਿਹੜਾ ਮਾਰਬਲ ਪੱਥਰ ਤਿਆਰ ਕੀਤਾ ਜਾਂਦਾ। ਤੇ ਬਾਕੀ ਜਾਣਕਾਰੀ ਆਪਾਂ ਅੱਗੇ ਜਾ ਕੇ ਦਿੰਦੇ ਆ। ਮਾਹੌਲ ਜਿਹੜਾ ਹੈ ਨਾ ਪੂਰਾ ਪੂਰਾ ਬਣਿਆ ਹੋਇਆ ਵਾ। ਆਪਾਂ ਥੱਲੇ ਜਾ ਕੇ ਦੇਖਦੇ ਹਾਂ ਪਾਣੀ ਦੇ ਵਿੱਚ ਵੀ ਵਾਕਈ ਜਿਹੜਾ ਪਾਣੀ ਦਾ ਰੰਗ ਉਹ ਨੀਲਾ, ਕਿਤੇ ਰੰਗ ਰੁੰਗ ਤਾਂ ਨਹੀਂ ਘੋਲੀ ਬੈਠੇ। ਥੱਲੇ ਜਾ ਕੇ ਦੇਖਦੇ ਹਾਂ। ਉਹ ਆਪਣਾ ਜਵਾਨ ਪਹਿਲੇ ਹੀ ਪਹੁੰਚਿਆ ਫਿਰਦਾ ਉਹ ਥੱਲੇ। ਇਹ ਸਾਰਾ ਹੀ ਇਹ ਪੂਰਾ ਵਾਈਟ ਵਾਈਟ ਹੈ। ਇਹ ਹੁਣ ਥੋੜ੍ਹੀ ਜਿਹੀ ਧੁੱਪ ਆ, ਅੱਖਾਂ 'ਚ ਪੈਂਦਾ ਵਾ, ਸਾਰਾ ਅੱਖਾਂ 'ਚ ਪੈ ਰਿਹਾ ਵਾ। ਸ਼ਾਮ ਨੂੰ ਜਦੋਂ ਸੂਰਜ ਡੁੱਬਦਾ ਨਾ, ਤੇ ਉਦੋਂ ਇੱਥੇ ਜਿਹੜਾ ਨਜ਼ਾਰਾ ਦੇਖਣ ਵਾਲਾ ਹੁੰਦਾ ਵਾ। ਮੈਨੂੰ ਤਾਂ ਐਂ ਲੱਗ ਰਿਹਾ ਮੈਂ ਥੱਲੇ ਆ ਗਿਆ, ਜਿਵੇਂ ਮੈਂ ਸਵਿਟਜ਼ਰਲੈਂਡ 'ਚ ਆ ਗਿਆ ਹੁੰਨਾ। ਕਿਆ ਬਾਤਾਂ ਨੇ, ਨੀਲਾ ਨੀਲਾ ਪਾਣੀ ਆਲੇ ਦੁਆਲੇ ਪਿੱਛੇ। ਉਹ ਕਿੱਧਰ ਦੀ ਗਿਆ ਭਰਾਵਾ? ਲੈ, ਓ ਹੋ ਹੋ, ਕਰੋ ਜੰਨਤ ਚੈੱਕ। ਕਿਉਂ ਬਾਈ, ਰਾਜਸਥਾਨ ਬਹੁਤ ਸੋਹਣਾ, ਰਾਜਸਥਾਨ 'ਚ ਬਹੁਤ ਵਧੀਆ ਚੀਜ਼ਾਂ ਨੇ ਦੇਖਣ ਵਾਲੀਆਂ। ਬੰਦਾ ਬਸ ਥੋੜ੍ਹਾ ਜਿਹਾ, ਕਹਿੰਦੇ ਹੁੰਦੇ ਨੇ ਨਾ, ਕੰਮ ਨਹੀਂ ਮੁੱਕਦੇ, ਕੰਮ ਤਾਂ ਮੁੱਕਣੇ ਨਹੀਂ, ਕੰਮ ਕਰਨ ਥੋੜ੍ਹੀ ਆਏ ਇੱਥੇ ਆਪਾਂ। ਕੰਮ ਕਰੋ, ਓਨਾ ਕੁ ਕਰੋ ਜਿੰਨਾ ਕੁ ਕਰਨਾ ਚਾਹੀਦਾ। ਤੇ ਆਹ ਵੀ ਚੀਜ਼ਾਂ ਦੇਖਣੀਆਂ ਜ਼ਰੂਰੀ ਨੇ, ਇਹ ਚੀਜ਼ਾਂ ਜ਼ਰੂਰੀ ਨੇ। ਮੈਂ ਫੇਰ ਕਹਿ ਰਿਹਾ, ਚੀਜ਼ਾਂ ਦੇਖਣੀਆਂ ਜ਼ਰੂਰੀ ਨੇ। ਪਰਮਾਤਮਾ ਨੇ ਜਿਹੜੀ ਚੀਜ਼ ਬਣਾਈ ਆ, ਉਹ ਦੇਖਣੀ ਜ਼ਰੂਰੀ ਆ ਬਈ। ਬਹੁਤ ਘੈਂਟ ਮਾਹੌਲ ਆ। ਲੈ, ਆਹ ਪਾਣੀ ਆ ਜਿਹੜਾ ਨੀਲਾ ਆਪਾਂ ਉੱਪਰੋਂ ਦੇਖ ਰਹੇ ਸੀਗੇ, ਨੀਲਾ ਨੀਲਾ ਪਾਣੀ। ਵਾਹ, ਕਿਆ ਬਾਤਾਂ ਨੇ। ਮੈਂ ਨੇੜਿਓਂ ਲੈ ਰਿਹਾ, ਦੇਖੋ ਲੱਗਦਾ ਨਾ ਕਿ ਨਹੀਂ ਵੀ ਜਿਵੇਂ ਆਪਾਂ ਹੋਰ ਚੰਦ ਚੁੰਦ ਤੇ ਫਿਰਦੇ ਹੁੰਦੇ ਆ, ਜਿਵੇਂ ਆਪਾਂ ਲੇਹ ਲਦਾਖ ਉੱਧਰ ਜਾਂਦੇ ਆ। ਇਹ ਮਾਰਬਲ ਦਾ ਪਾਣੀ ਨਾਲ ਕੱਟ ਕੇ ਚੂਰਨ ਬਣਾਇਆ ਜਾਂਦਾ ਜੀ ਇੱਥੇ। ਇਹ ਫੇਰ ਇਹ ਅੱਗੇ ਮਾਰਬਲ ਤਿਆਰ ਕੀਤਾ ਜਾਂਦਾ ਵਾ। ਪੂਰੇ ਏਸ਼ੀਆ ਦਾ ਸਭ ਤੋਂ ਵੱਡਾ ਵਾ ਇਹ। ਓ ਚੜ੍ਹਦੀ ਕਲਾ ਚ ਪੰਥ ਖਾਲਸਾ, ਢਾਵੇ ਢੇਰੀ ਨਾ, ਚੜ੍ਹਦੀ ਕਲਾ। ਬਾਈ ਪਾਣੀ ਦਾ ਰੰਗ ਦੇਖ, ਪੈਰ ਮੁੱਚ ਗਿਆ ਸੀਗਾ ਸੇਵਕਾ। ਪਾਣੀ ਦੇਖ ਬਾਈ, ਵਾਹ, ਕਰੋ ਚੈੱਕ, ਕਿਆ ਬਾਤਾਂ ਨੇ। ਜੀ, ਜੀ।
ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਸੋਨੂ ਸੀਤੋ ਵਾਲਾ। ਆਹ ਮੇਰੇ ਮਗਰ ਚੈੱਕ ਕਰੋ ਬਾਈ, ਸਵਿਟਜ਼ਰਲੈਂਡ ਦਾ ਵਿਊ। ਵਾਹ, ਹੱਥ ਪਾ ਸਕਦੇ ਇਹਦੇ ਵਿੱਚ ਪਾਣੀ, ਕੋਈ ਚੱਕਰ ਤਾਂ ਨਹੀਂ। ਆਪਾਂ ਮਾਰਬਲ ਦਾ ਡੰਪਿੰਗ ਯਾਰਡ ਦੇਖ ਕੇ ਵਾਪਸ ਆ ਗਏ, ਪਿੱਛੇ ਰਹਿ ਗਿਆ। ਤੇ ਸਾਈਕਲ ਆਪਣੇ ਸਹੀ ਸਲਾਮਤ ਨੇ ਤੇ ਚੱਲਦੇ ਆਂ, ਰਹਿਣ ਦਾ ਹੀਲਾ ਕਰਦੇ ਆਂ ਕਿਤੇ, ਦੇਖਦੇ ਆਂ ਵੀ ਕਿੱਥੇ ਰਹਿਣਾ ਅੱਜ, ਕਿਉਂਕਿ ਅੱਜ ਜਿਹੜੀ ਵੀਡੀਓ ਉਹ ਵੀ ਜਮੇ ਐਡਿਟ ਨਹੀਂ ਹੋਈ, ਨਾ ਕੋਈ ਥੰਬਨੇਲ ਬਣਾਇਆ। 7 ਵਜੇ ਪਾਉਣੀ ਆ, ਦੇਖਦੇ ਆਂ ਅੱਜ ਪੈਂਦੀ ਆ ਕਿ ਨਹੀਂ। ਕੱਲ੍ਹ ਵੀ ਲੇਟ ਹੋ ਗਈ ਸੀਗੀ। ਆਜੋ ਰਸਤੇ 'ਚ ਮਿਲਦੇ ਆਂ, ਚਾਹ ਚੂਹ ਪੀ ਲਈਏ ਪਹਿਲਾਂ। ਅੱਜ ਅਸੀਂ ਨਾ ਟਾਈਮ ਨਾਲ ਪੰਪ ਤੇ ਹੀ ਠਹਿਰ ਕਰ ਲਈ ਆ। ਬਾਈ ਨੂੰ ਪੁੱਛ ਲਿਆ ਸੀ, ਨਵਾਂ ਬਣ ਰਿਹਾ ਹੈ ਪੰਪ, ਚੌਂਕੀਦਾਰ ਸੀਗਾ ਤੇ ਉਹ ਕਹਿੰਦਾ ਰਹਿ ਪੋ, ਕੋਈ ਚੱਕਰ ਨਹੀਂ। ਟੈਂਟ ਲਾ ਲਿਆ, ਪਹਿਲਾਂ ਉੱਥੇ ਲਾ ਲਿਆ ਸੀ, ਗਗਨ ਕਹਿੰਦਾ ਤੇਲ ਤੂਲ ਪਊਗੀ, ਤੇ ਫਿਰ ਆਪਾਂ ਇੱਧਰ ਲਾ ਲਿਆ, ਲੌਕ ਲਾਤਾ, ਸਾਹਮਣੇ ਢਾਬਾ, ਤੇ ਰੋਟੀ ਖਾਣ ਚੱਲੇ ਆ। ਵੀਡੀਓ ਦੀ ਸਮਾਪਤੀ ਰੋਟੀ ਖਾ ਕੇ ਚਲੋ ਬਾਅਦ ਚ ਕਰ ਦਿੰਦੇ ਆ। ਲਾਈਕ, ਸ਼ੇਅਰ, ਕਮੈਂਟ ਕਰ ਦਿਓ।
ਲੈ ਵੀ ਆ ਰੋਟੀ ਆਪਾਂ ਆਪ ਬਣਾ ਕੇ ਖਾਧੀ ਆ ਤੇ ਬਾਈ ਥੋੜ੍ਹਾ ਜਿਹਾ ਬਿਜੀ ਸੀਗਾ ਉੱਧਰ ਸਾਹਮਣੇ। ਆਹ ਰਸੋਈ ਸੀਗੀ ਅੱਜ ਆਪਣੀ ਤੇ ਹਾਂ, ਤੇ ਇਹ ਆਪਾਂ ਰੋਟੀਆਂ ਵੀ ਆਪ ਹੀ ਬਣਾਈਆਂ ਨੇ, ਢਾਬੇ ਤੇ ਬੈਠੇ ਢਾਬੇ ਦੇ ਆ, ਪਰ ਬਣਾਈਆਂ ਆਪਾਂ ਨੇ।
ਮੇਡ ਬਾਈ ਗੈਰੀ।
ਉਹ ਬਾਈ ਅੰਦਰ ਬੈਠਾ ਵਾ। ਤੇ ਆਹ ਸਲਾਦ ਵੀ ਕੱਟਿਆ, ਸਬਜ਼ੀ ਚਲੋ ਬਣ ਗਈ। ਤੇ ਆਪਾਂ ਟੈਂਟ ਤੇ ਉਹ ਉੱਧਰ ਟੈਂਟ ਲਾਇਆ ਹੋਇਆ, ਚੱਲਦੇ ਆਂ, ਬਾਅਦ ਚੋਂ ਕਰਦੇ ਆਂ ਬਾਕੀ ਗੱਲਬਾਤ।
ਹਾਂਜੀ, ਆਪਾਂ ਮੈਂ ਕਿਹਾ ਸਮਾਪਤੀ ਕਰ ਦਈਏ ਰੋਟੀ ਖਾ ਕੇ। ਉਹ ਇੱਕ ਪੰਜਾਬੀ ਢਾਬਾ ਸੀ ਵੀਰ ਲੱਕੀ, ਤੇ ਉਹ ਵਿਚਾਰਾ ਬਿਜੀ ਸੀ, ਰੋਟੀਆਂ ਉੱਥੇ ਆਪੇ ਬਣਾਈਆਂ ਸੀ, ਗੰਢੇ ਗੁੰਢੇ ਕੱਟੇ। ਤੇ ਰਾਤ ਨੂੰ ਅੱਜ ਠੰਡ ਲੱਗਣ ਵਾਲੀ ਆ। ਸਾਈਕਲ ਆਪਾਂ ਇੱਧਰ ਬੰਨ੍ਹਤੇ, ਇੱਕ ਉਹ ਪੋਲ ਜਣਾ ਬੰਨ੍ਹਤਾ ਗਗਨ ਵਾਲਾ ਤੇ ਨਾਲ ਮੈਂ ਬੰਨ੍ਹਤਾ। ਟੈਂਟ ਲਾ ਲਿਆ, ਗੱਦੇ ਵਿਛਾ ਲਏ, ਸਮਾਨ ਅੱਧਾ ਇੱਧਰ ਅੱਧਾ ਇੱਧਰ, ਤੇ ਆਹ ਖੋਲ੍ਹਣਾ ਪੈਣਾ ਕਿਉਂਕਿ ਠੰਡ ਬਹੁਤ ਜ਼ਿਆਦਾ ਵਾ, ਜਿਹਨੂੰ ਮੇਜਰ ਠੰਡ ਵੀ ਕਹਿੰਦੇ ਆ। ਤੇ ਆਹ ਆਪਾਂ ਕੱਢਣਾ, ਇਹ ਕੱਢ ਤਾਂ ਲਈਦਾ ਪਰ ਇਹ ਨਾ ਰਜਾਈ ਪੈਂਦੀ ਬਹੁਤ ਔਖੀ ਆ ਬਈ ਪਹਿਲਾਂ। ਤੇ ਇਹ ਬਸ ਆਪਾਂ ਐ ਹੁੰਦਾ ਵਾ ਜਿਵੇਂ ਆਹ ਸਿਰ ਆ, ਇਹਦੇ ਵਿੱਚ ਵੜ ਜਾਣਾ ਆਪਾਂ, ਇਹਦੇ ਵਿੱਚ ਵੜ ਕੇ ਬੰਦਾ ਪੈ ਜਾਂਦਾ ਵਾ। ਇਹ ਮਾਈਨਸ 30-35 ਤੱਕ ਬਰਫ਼ 'ਚ ਕੰਮ ਕਰਦਾ ਵੀ। ਇਹ ਮਿਲਟਰੀ ਆਪਾਂ ਏਰੀਏ ਜੀਰਕਪੁਰ ਤੋਂ ਲਿਆ ਵਾ, ਇਹ ਖਾਸਾ ਮਹਿੰਗਾ ਪ੍ਰੋਜੈਕਟ ਆ ਵੈਸੇ। ਤੇ ਇਹਦੇ ਵਿੱਚ ਆਪਾਂ ਵੜ ਕੇ ਪੈ ਜਾਣਾ ਤੇ ਨਾ ਲੱਗੇ ਆਪਾਂ ਨੂੰ ਠੰਡ। ਤੇ ਜੇ ਅੱਜ ਵੀਡੀਓ ਤੁਹਾਨੂੰ ਵਧੀਆ ਲੱਗੀ, ਆਪਾਂ ਪਹਿਲਾਂ ਅਜਮੇਰ ਸ਼ਰੀਫ ਗਏ, ਫਿਰ ਝੀਲ ਤੇ ਗਏ, ਉਸ ਤੋਂ ਬਾਅਦ ਆਪਾਂ ਜਿਹੜਾ ਡੰਪਿੰਗ ਯਾਰਡ ਸੀ ਮਾਰਬਲ ਵਾਲਾ, ਸਭ ਤੋਂ ਏਸ਼ੀਆ ਦਾ ਵੱਡਾ, ਉੱਥੇ ਤੁਹਾਨੂੰ ਦਿਖਾਇਆ ਵਾ। ਬਹੁਤ ਵਧੀਆ ਗੱਲਬਾਤ ਸੀ। ਤੇ ਵੀਡੀਓ ਵਧੀਆ ਲੱਗੇ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਜ਼ਰੂਰ ਕਰਿਆ ਕਰੋ। ਜੇ ਕੋਈ ਕਮੀ ਪੇਸ਼ੀ ਹੁੰਦੀ ਉਹ ਵੀ ਦੱਸਿਆ ਕਰੋ। ਕੱਲ੍ਹ ਨੂੰ ਮਿਲਦੇ ਹਾਂ ਇੱਕ ਨਵੀਂ ਵੀਡੀਓ ਵਿੱਚ। ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ।